ਪਹਿਲਾ ਹਮਲਾ ਸੀ ਜਿਹੜਾ ਉਹ ਬੁੱਚੜਾਂ ਨੇ ਕੀਤਾ ਭਾਈ ਸੰਦੀਪ ਸਿੰਘ ਦੇ ਉੱਤੇ। ਥੋੜ੍ਹੀ ਜਿਹੀ ਜਾਂਦੇ ਜਾਂਦੇ ਕਹਿੰਦੇ ਕਿ ਵਾਰਤਾਲਾਪ ਹੋਈ ਉਹਨਾਂ ਦੀ ਆਪਸ ਦੇ ਵਿੱਚ। ਭਾਈ ਸੰਦੀਪ ਸਿੰਘ ਨੇ, ਬੜਾ ਯੋਧਾ ਸਿੱਖਾਂ ਦਾ, ਉਹਨੇ ਤਿਰਛੀ ਅੱਖ ਨਾਲ ਦੇਖਦੇ ਹੋਏ ਕਿਹਾ ਕਿ ਹਾਂ, ਤੂੰ ਆ ਸੂਬਾ ਜਿਹਨੇ ਸਿੰਘਾਂ ਨੂੰ ਸ਼ਹੀਦ ਕੀਤਾ। ਤੇ ਇੰਨੀ ਗੱਲ ਹੋਈ ਸੀ ਤੇ ਉਹਨਾਂ ਨੇ ਰੜਕ ਰੱਖੀ ਤੇ ਅਗਲੇ ਦਿਨ ਉਹਨਾਂ ਨੇ ਇਕੱਠੇ ਹੋ ਕੇ ਇੱਕ ਸਕੀਮ ਬਣਾ ਕੇ ਉਸ ਨੂੰ ਢਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦੇ ਹੱਥ 'ਚ ਕੋਈ ਲੋਹੇ ਦਾ ਹਥਿਆਰ ਵੀ ਸੀ, ਰਾਡ ਦੱਸਦੇ ਨੇ। ਪਰ ਕੀ ਹੈ ਕਿ ਉਹ ਯੋਧਾ ਇਕੱਲਾ ਹੀ ਉਹਨਾਂ ਤੇ ਉਸ ਵੇਲੇ ਚਾਰ ਜਣਿਆਂ ਤੇ ਭਾਰੂ ਪੈ ਗਿਆ ਤੇ ਉਸਨੇ ਉਹ ਰਾਡ ਖੋਹ ਕੇ ਉਹਨਾਂ ਤੋਂ ਆਪਣੇ ਡਿਫੈਂਸ ਦੇ ਵਿੱਚ ਉਹਨਾਂ ਨੂੰ ਜਵਾਬ ਦਿੱਤਾ, ਜਿਸ ਦੇ ਵਿੱਚ ਕਹਿੰਦੇ ਕਿ ਸੂਬੇ ਦੀ ਤਾਂ ਸੂਬੀ ਬਣ ਗਈ ਤੇ ਬਾਕੀਆਂ ਦੇ ਵੀ ਸੱਟਾਂ ਲੱਗੀਆਂ। ਸੋ ਇਸ ਤਰੀਕੇ ਨਾਲ ਫਿਰ ਉਸ ਤੋਂ ਬਾਅਦ ਸ਼ੁਰੂ ਹੁੰਦਾ ਇੱਕ ਹੂਟਰ ਵੱਜਦਾ, ਪਹਿਲਾਂ ਅਲਾਰਮ ਵੱਜਦਾ, ਫਿਰ ਹੂਟਰ ਵੱਜਦਾ ਤੇ ਉਸ ਤੋਂ ਬਾਅਦ ਬਾਹਰੋਂ ਵਾਰਡਰ ਆਉਂਦੇ ਨੇ ਸਾਰੇ, ਉਹ ਭਾਈ ਸੰਦੀਪ ਸਿੰਘ ਨੂੰ ਪਹਿਲਾਂ ਕੁੱਟਦੇ ਨੇ, ਫਿਰ ਉਸ ਤੋਂ ਬਾਅਦ ਬਾਹਰੋਂ ਜਿਹੜੀ ਦੂਜੀ ਪੁਲਿਸ ਹੈ ਉਸ ਨੂੰ ਵੀ ਬੁਲਾਇਆ ਜਾਂਦਾ ਤੇ ਫਿਰ ਉਹਨਾਂ ਵੱਲੋਂ ਤਸ਼ੱਦਦ ਕੀਤਾ ਜਾਂਦਾ। ਜਿਹੜੇ ਭਾਈ ਸੰਦੀਪ ਸਿੰਘ ਦੇ ਉੱਤੇ ਤਸ਼ੱਦਦ ਕਰਨ ਵਾਲੇ ਲੋਕ ਨੇ, ਉਹਨਾਂ ਦੇ ਭਰਾ ਨੇ ਜਾਣਕਾਰੀ ਦਿੱਤੀ ਹੈ, ਉਹਨਾਂ 'ਚ ਇੱਕ ਸੁਖਜੀਤ ਹੈ, ਸੁਖਜੀਤ ਸਿੰਘ ਧਾਰੀਵਾਲ ਦੇ ਦੋ ਗਨਮੈਨ ਨੇ, ਭੁਪਿੰਦਰ ਸਿੰਘ ਵਿਰਕ ਐਸਐਸਪੀ ਤੇ ਵੀਹ ਦੇ ਕਰੀਬ ਜਿਹੜੇ ਨੇ ਪੁਲਿਸ ਵਾਲੇ ਜੇਲ੍ਹ ਅਥਾਰਟੀ ਦੇ, ਉਹਨਾਂ ਨੇ ਤਸ਼ੱਦਦ ਕੀਤਾ। ਆਪਸ ਦੇ ਵਿੱਚ ਇੱਕ ਗੱਲਬਾਤ ਤੇ ਵਿਚਾਰ ਵਟਾਂਦਰਾ ਕਰਨਾ ਜ਼ਰੂਰੀ ਹੈ। ਸੋ ਇਹ ਜੇ ਕੌਮਾਂਤਰੀ ਪੱਧਰ ਦੇ ਉੱਤੇ ਪ੍ਰਵਾਸ ਦੀਆਂ ਨੀਤੀਆਂ ਬਣ ਰਹੀਆਂ ਨੇ, ਅੱਜ ਨਹੀਂ ਤਾਂ ਕੱਲ੍ਹ ਸਾਨੂੰ ਆਪਣੀ ਧਰਤੀ ਦੇ ਉੱਤੇ ਜਾਣਾ ਪਏਗਾ। ਜਾਣਾ ਅਸੀਂ, ਖਾਲਿਸਤਾਨ ਆਜ਼ਾਦ ਹੋਵੇ ਜਲਦੀ ਤੋਂ ਜਲਦੀ, ਸਾਡਾ ਸੰਘਰਸ਼ ਅਕਾਲ ਪੁਰਖ ਵਾਹਿਗੁਰੂ ਨੂੰ ਪ੍ਰਵਾਨ ਹੋਵੇ ਜਲਦੀ ਤੋਂ ਜਲਦੀ ਤੇ ਅਸੀਂ ਉੱਥੇ ਪਹੁੰਚੀਏ। ਤੇ ਇਹ ਸਾਨੂੰ ਜਾਣਾ ਪੈਣਾ ਉੱਥੇ ਤੇ ਆਜ਼ਾਦੀ ਸਾਨੂੰ ਲੈਣੀ ਪੈਣੀ ਹੈ। ਤੇ ਉਹ ਪ੍ਰਵਾਸ ਦੀਆਂ ਨੀਤੀਆਂ ਨੇ ਜਿਹੜੀਆਂ ਕੌਮਾਂਤਰੀ ਪੱਧਰ ਦੇ ਉੱਤੇ ਸੰਦੀਪ ਸਿੰਘ ਜਿਹੜਾ ਹੈ ਉਹ ਨੀਤੀਆਂ ਦਾ ਇੱਕ ਝੰਡਾ ਬਰਦਾਰ ਹੈ। ਤੁਸੀਂ ਕਹੋਗੇ ਉਹ ਜੇਲ੍ਹ 'ਚ ਬੈਠਾ, ਕਦੇ ਬਾਹਰ ਆਇਆ ਨਹੀਂ ਕਿਸੇ ਕੰਟਰੀ 'ਚ, ਉਹ ਸਿੱਖਾਂ ਦੀਆਂ ਪ੍ਰਵਾਸ ਸੰਬੰਧੀ ਨੀਤੀਆਂ ਦਾ ਝੰਡਾ ਬਰਦਾਰ ਕਿਵੇਂ ਹੋ ਸਕਦਾ? ਕੌਮਾਂਤਰੀ ਪੱਧਰ ਦੇ ਉੱਤੇ ਇਸ ਵੇਲੇ ਪ੍ਰਵਾਸ ਦੀਆਂ ਨੀਤੀਆਂ ਬਾਰੇ ਗੱਲ ਚੱਲ ਰਹੀ ਹੈ, ਵੱਖ-ਵੱਖ ਮੁਲਕਾਂ 'ਚ ਰੇੜਕਾ ਚੱਲ ਰਿਹਾ। ਇਹ ਵਧਣਾ, ਇਹ ਘਟਣਾ ਨਹੀਂ, ਇਹ ਸ਼ਾਂਤ ਨਹੀਂ ਹੋਣੀ ਗੱਲ। ਤੇ ਨਿਰਸੰਦੇਹ ਇਸ ਨੂੰ ਜਦੋਂ ਅਸੀਂ ਡੀਕੋਡ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਇਹਨਾਂ ਨੀਤੀਆਂ ਦੇ ਵਿੱਚ ਸਿੱਖ ਸੰਘਰਸ਼ ਆ ਜਿਹੜਾ, ਸਿੱਖਾਂ ਦੀ ਆਜ਼ਾਦੀ ਦੀ ਜਿਹੜੀ ਲਹਿਰ ਹੈ, ਉਹ ਮੈਂ ਕਹਾਂਗਾ ਕਿ ਸਾਡੀਆਂ ਜਿਹੜੀਆਂ ਪ੍ਰਵਾਸ ਸੰਬੰਧੀ ਨੀਤੀਆਂ ਨੇ ਅਤੇ ਭਵਿੱਖ ਦਾ ਖਾਲਿਸਤਾਨ ਆ ਜਿਹੜਾ, ਉਹਦੀ ਰੂਪਰੇਖਾ ਜਾਂ ਉਸ ਦਾ ਕਨਸਟੀਟਿਊਸ਼ਨ ਜਾਂ ਉਸ ਦੇ ਜਿਹੜੇ ਨੇਮ ਹੋਣਗੇ, ਪ੍ਰਿੰਸੀਪਲਸ ਹੋਣਗੇ, ਕਾਨੂੰਨ ਹੋਊਗਾ, ਲਾਅ ਐਂਡ ਆਰਡਰ ਹੋਊਗਾ, ਉਸ ਦਾ ਇਸ ਵੇਲੇ ਝੰਡਾ ਬਰਦਾਰ ਸੰਦੀਪ ਸਿੰਘ ਸਿੱਧੂ ਆ, ਕਿਉਂਕਿ ਉਹ ਧਰਾਤਲ ਦੇ ਉੱਤੇ ਆ, ਪੰਜਾਬ ਦੀ ਧਰਤੀ ਦੇ ਉੱਤੇ ਆ। ਉਸ ਉਹ ਉਸ ਦੇ ਵਿੱਚ ਉਤਰਾਅ ਚੜ੍ਹਾਅ ਨਹੀਂ ਹੈਗੇ ਕਿ ਸੂਰੀ ਨੂੰ ਕਤਲ ਕੀਤਾ, ਸੂਰੀ ਨੂੰ ਸੋਧਾ ਲਾਇਆ ਕਿ ਉਹਦੀ ਟੋਨ ਥੱਲੇ ਹੋ ਜਾਵੇ ਜਾਂ ਥੋੜ੍ਹਾ ਜਿਹਾ ਉਹਦੀ ਗਰਦਨ ਝੁਕ ਜਾਵੇ ਜਾਂ ਉਹ ਕਹੇ ਕਿ ਮੈਂ ਆਪਣਾ ਕੰਮ ਪੂਰਾ ਕਰ ਲਿਆ, ਹੁਣ ਬਸ ਫਤਿਹ, ਹੁਣ ਬਾਕੀ ਦੇ ਕੰਮ ਬਾਕੀ ਕਰਨਗੇ ਸਿੰਘ, ਮੈਂ ਆਪਣਾ ਜੋ ਅਕਾਲ ਪੁਰਖ ਵਾਹਿਗੁਰੂ ਦਾ ਮੈਨੂੰ ਹੁਕਮ ਸੀ ਮੈਂ ਉਹ ਕੰਮ ਕਰਤਾ, ਹੁਣ ਬਾਕੀ, ਜਾਂ ਕਹਿ ਲਓ ਕਿ ਇੰਨਾ ਕੀ ਹੁਕਮ ਸੀ ਜੀ। ਬਥੇਰੇ ਸਿੰਘ ਨੇ ਇੱਦਾਂ ਦੇ ਬੜੇ ਹੋਰ ਕਹਿੰਦੇ ਨੇ, ਕਰਦੇ ਨੇ ਕਿ ਆਹੀ ਕਰ ਸਕਦੇ ਸੀ, ਐਸੇ ਦੇ ਵਿੱਚ ਹੀ ਤਸੱਲੀ ਹੈ। ਪਰ ਜਦੋਂ ਉਸ ਨੂੰ ਮੌਕਾ ਮਿਲਿਆ, ਹਾਲਾਂਕਿ ਵੱਖ-ਵੱਖ ਸਮੇਂ ਦੇ ਉੱਤੇ ਸਿੰਘਾਂ ਨੇ ਇਸ ਤਰ੍ਹਾਂ ਜੇਲ੍ਹਾਂ ਦੇ ਵਿੱਚ ਸਬਕ ਸਿਖਾਏ ਨੇ, ਸੋਧੇ ਲਾਏ ਨੇ, ਸੰਗਰੂਰ ਦੇ ਵਿੱਚ, ਨਾਭੇ ਦੇ ਵਿੱਚ। ਸੋ ਇਹ ਇਹਦੇ 'ਚ ਕੋਈ ਤਬਦੀਲੀ ਨਹੀਂ, ਬਦਲਾਅ ਨਹੀਂ ਹੈਗਾ ਉਸ ਦੀ ਰੂਪਰੇਖਾ ਦੇ ਵਿੱਚ, ਉਸ ਦੀ ਮਾਨਸਿਕ ਅਵਸਥਾ ਦੇ ਵਿੱਚ ਬਦਲਾਅ ਨਹੀਂ ਹੈ। ਉਹ ਕਹਿੰਦੇ ਕਿ ਚੀਕਾਂ ਕਢਾਉਣੀਆਂ ਨੇ, ਉਹ ਕਹਿੰਦਾ ਵੀ ਚੀਕ ਨਹੀਂ, ਇਹ ਸਾਡੀ ਫਿਤਰਤ ਨਹੀਂ ਹੈਗੀ, ਚੀਕ ਨਹੀਂ ਵੱਜਦੀ ਹੈਗੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੋ ਉਹ ਸਾਡਾ ਜਿਹੜਾ ਕਿਰਦਾਰ, ਸਿੱਖ ਦਾ ਕੀ ਕਿਰਦਾਰ ਹੋਣਾ ਚਾਹੀਦਾ, ਇੱਕ ਜੁਝਾਰੂ ਦਾ ਕੀ ਕਿਰਦਾਰ ਹੋਣਾ ਚਾਹੀਦਾ, ਉਹ ਮਿਸਾਲ ਆ ਉਹਦੀ। ਉਸ ਯੋਧੇ ਨੇ ਖਰੇ ਉਤਰਦਿਆਂ ਸਿੱਖੀ ਦੇ ਕਿਰਦਾਰ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਵੱਲੋਂ ਮਿਲਿਆ ਹੋਇਆ ਹੁਕਮ ਨਿਭਾਇਆ, ਤੋੜ ਚੜਾਇਆ, ਸਿਰੇ ਚੜਾਇਆ, ਤੇ ਮੈਂ ਕਹਿੰਦਾ ਉਸ ਨੂੰ ਸਲੂਟ ਹੈ। ਉਸ ਨੂੰ ਜਿਹੜਾ ਸੈਂਕੜੇ ਸਿੱਖਾਂ ਨੂੰ ਕਤਲ ਕਰਨ ਵਾਲਾ, ਉਹ ਵੀ ਤਸ਼ੱਦਦ ਕਰਕੇ, ਜਿਹੜਾ ਬੁੱਚੜ ਸੀ, ਉਸ ਨੂੰ ਮੈਂ ਕਹਿੰਦਾ ਕਿ ਸਜ਼ਾ ਦਿੱਤੇ ਜਾਣ ਤੋਂ ਬਾਅਦ ਜਿਹੜਾ ਤਸ਼ੱਦਦ ਭਾਈ ਸੰਦੀਪ ਸਿੰਘ ਨੇ ਝੱਲਿਆ ਆਪਣੇ ਪਿੰਡੇ ਤੇ, ਉਹ ਜ਼ਿਆਦਾ ਮਹਾਨ ਗੱਲ ਬਣਾ ਦਿੰਦੀ ਆ ਉਸ ਨੂੰ, ਉਹਨੂੰ ਜ਼ਿਆਦਾ ਮਹਾਨ ਬਣਾ ਦਿੱਤਾ ਸੰਦੀਪ ਸਿੰਘ ਨੂੰ, ਉਹਨੂੰ ਜ਼ਿਆਦਾ ਵੱਡਿਆਂ ਕਰ ਦਿੱਤਾ ਉਸ ਨੂੰ ਸੰਦੀਪ ਸਿੰਘ ਨੂੰ ਉਸ ਗੱਲ ਨੇ। ਬਿਲਕੁਲ ਇੱਦਾਂ ਦੇ ਜਥੇਦਾਰ ਹੁੰਦੇ ਨੇ, ਹੁੰਦੇ ਸਨ ਪਹਿਲਾਂ, ਇੱਦਾਂ ਦੇ ਜਥੇਦਾਰ ਹੋਣੇ ਚਾਹੀਦੇ ਨੇ ਤੇ ਉਹ ਜਥੇਦਾਰ ਹੀ ਆ, ਜਥੇਦਾਰ ਸੰਦੀਪ ਸਿੰਘ ਕਿਹਾ ਜਾਣਾ ਚਾਹੀਦਾ ਉਹਨੂੰ।